ਪਾਸੇ ਦਿਖਾਈਏ।
ਡੰਡਉਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਗੁਰਦੁਆਰਾ ਸ੍ਰੀ ਗੁਰੂ ਨਾਨਕਪੁਰਾ ਸਾਹਿਬ ਵਿਖੇ ਸਮਾਗਮ ਵਿੱਚ ਹਾਜ਼ਰੀ ਲਗਵਾ ਰਹੇ ਗੁਰੂ ਪਿਆਰਿਓ, ਪਿਆਰ ਸਹਿਤ ਮਿਲ ਕੇ ਸਾਰੇ ਗੁਰਫਤਿਹ ਸਾਂਝੀ ਕਰਦਿਆਂ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਇਸ ਗੁਰਦੁਆਰਾ ਗੁਰੂ ਨਾਨਕਪੁਰਾ ਸਾਹਿਬ ਦੇ ਪ੍ਰਬੰਧਕਾਂ ਨੇ ਸਾਰੀ ਸੰਗਤ ਦੇ ਸਹਿਯੋਗ ਨਾਲ ਪਿਛਲੇ ਸਾਲ ਵਾਂਗ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਅਤੇ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਸਮਾਗਮ ਰੱਖਿਆ ਅਤੇ ਸਮਾਗਮ ਰੱਖਣੇ ਵੀ ਚਾਹੀਦੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਸਤਿਗੁਰੂ ਜੀ ਸੰਸਾਰ ਵਿੱਚ ਜਿੱਥੇ ਜਿੱਥੇ ਵੀ ਪਧਾਰੇ, ਜਿੱਥੇ ਜਿੱਥੇ ਵੀ ਗਏ, ਸਤਿਗੁਰਾਂ ਨੇ ਸੰਗਤ ਬਣਾਈ, ਧਰਮ ਸਥਾਨ ਬਣਾਏ ਤੇ ਹੁਕਮ ਕੀਤਾ ਕਿ ਸਤਸੰਗ ਕਰਿਆ ਕਰੋ। ਸੋ ਇਸ ਕਰਕੇ ਗੁਰਦੁਆਰਾ ਸਾਹਿਬ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਅਦਬ ਸਤਿਕਾਰ, ਉੱਥੇ ਸੰਗਤ ਦੇ ਰੂਪ ਵਿੱਚ ਮਾਈ ਭਾਈ ਦਾ ਬੈਠਣਾ, ਹਾਜ਼ਰੀ ਭਰਨਾ, ਗੁਰੂ ਕੇ ਲੰਗਰ ਚੱਲਣੇ ਅਤੇ ਹੋਰ ਜਿਹੜੀਆਂ ਸੇਵਾਵਾਂ ਨੇ ਗੁਰਮਤਿ ਦੇ ਅਨੁਸਾਰ ਉਹ ਕਰਨੀਆਂ, ਉਹ ਕਰਨ ਦੀ ਪ੍ਰੇਰਣਾ ਦੇਣੀ, ਇਉਂ ਉਦਮ ਕਰਨੇ ਅਤਿ ਜ਼ਰੂਰੀ ਹਨ। ਇਹ ਜਿਹੜਾ ਉਪਰਾਲਾ ਕੀਤਾ ਹੈ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਅਤੇ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੇ ਜਨਮ ਦਿਹਾੜੇ ਨੂੰ ਸਮਰਪਿਤ, ਬਹੁਤ ਵਧੀਆ ਉਪਰਾਲਾ। ਪਿਛਲੇ ਸਾਲ ਵੀ ਅਸੀਂ ਹਾਜ਼ਰੀ ਭਰਨ ਆਏ ਸੀ। ਜਿਵੇਂ ਵੀ ਪ੍ਰਬੰਧਕਾਂ ਨੇ, ਗੁਰਮੁਖਾਂ ਨੇ ਬੜੇ ਹੀ ਪਿਆਰ ਸਹਿਤ ਬੁਲਾਉਣਾ ਕੀਤਾ।
ਸਤਿਗੁਰੂ ਦਾ ਇਤਿਹਾਸ ਦੱਸਦਾ ਹੈ ਕਿ ਜਿਸ ਨੇ ਵੀ ਸਿੱਖੀ ਧਾਰਨ ਕਰਨੀ ਹੁੰਦੀ ਸੀ, ਗੁਰੂ ਨਾਨਕ ਪਾਤਸ਼ਾਹ ਵੇਲੇ ਉਹ ਸਤਿਗੁਰਾਂ ਦੇ ਚਰਨਾਂ ਦੀ ਪਾਹੁਲ ਪ੍ਰਾਪਤ ਕਰਦਾ ਸੀ। ਇਹਦਾ ਮਤਲਬ ਹੁੰਦਾ ਸੀ ਕਿ ਮੇਰਾ ਮਨ ਮੰਨ ਚੁੱਕਾ ਹੈ, ਮੈਂ ਆਪ ਜੀ ਦਾ ਸਿੱਖ ਬਣਨ ਲਈ ਤਿਆਰ ਹਾਂ, ਮੈਨੂੰ ਸਿੱਖ ਬਣਾ ਲਓ। ਤੇ ਫਿਰ ਮਰਿਆਦਾ ਕੀ ਸੀ ਦਾਖਲ ਹੋਣ ਵਾਸਤੇ ਸਿੱਖ ਪੰਥ ਵਿੱਚ? ਸਿੱਖੀ ਧਾਰਨ ਦੀ ਮਰਿਆਦਾ ਸੀ ਕਿ ਗੁਰੂ ਚਰਨਾਂ ਦਾ ਅੰਮ੍ਰਿਤ ਲੈਣਾ, ਛਕਣਾ। ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਹਨ, ਚਰਨ ਧੋਏ ਰਹਿਰਾਸ ਕਰ ਚਰਨਾਮ੍ਰਿਤ ਸਿੱਖਾਂ ਪੀਲਾਇਆ। ਇਹ ਮਰਿਆਦਾ ਕੀਤੀ ਜਾਂਦੀ ਸੀ। ਜਦੋਂ ਤੋਂ ਗੁਰੂ ਚਰਨਾਂ ਦੀ ਪਾਹੁਲ ਛਕ ਲਈ, ਭਾਵ ਕਿ ਸਿੱਖੀ ਧਾਰਨ ਕਰ ਲਈ, ਗੁਰੂ ਨਾਨਕ ਦਾ ਸਿੱਖ ਬਣ ਗਿਆ। ਇਹ ਮਰਿਆਦਾ ਚੱਲਦੀ ਰਹੀ। ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਸਾਹਿਬ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਮਾਂ ਉਦੋਂ ਤੱਕ ਬਿਕਰਮੀ ਸੰਮਤ 1756 ਤੱਕ, ਈਸਵੀ ਸੰਨ 1699 ਤੱਕ, ਵਿਸਾਖੀ ਵਾਲੇ ਦਿਹਾੜੇ ਤੱਕ ਇਹ ਮਰਿਆਦਾ ਚੱਲਦੀ ਰਹੀ ਕਿ ਜਿਹਨੇ ਸਿੱਖੀ ਅਪਣਾਉਣੀ ਹੁੰਦੀ ਸੀ, ਗੁਰੂ ਨਾਨਕ ਦੇ ਦਰ ਘਰ ਦਾ, ਗੁਰੂ ਨਾਨਕ ਦਾ ਸਿੱਖ ਬਣਨਾ ਹੁੰਦਾ ਸੀ, ਉਹ ਚਰਨਾਂ ਦੀ ਪਾਹੁਲ ਲੈਂਦਾ, ਛਕਦਾ ਸੀ ਤੇ ਉਹ ਮਰਿਆਦਾ ਮੁਤਾਬਕ ਆਪਣਾ ਜੀਵਨ ਸਫਲ ਕਰਦਾ ਸੀ। ਪਰ ਇਹ ਜਿਹੜਾ ਵਿਸਾਖੀ ਦਾ ਸਮਾਂ ਆਇਆ, ਬਿਕਰਮੀ 1756 ਦਾ ਦਿਨ, ਇਹਦੇ ਆਉਣ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨੇੜੇ ਤੇ ਦੂਰ ਦੁਰਾਡੇ ਸਾਰੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਰਹਿੰਦੇ ਸਨ, ਸਭ ਥਾਵਾਂ ਤੇ ਹੁਕਮਨਾਮੇ ਭੇਜੇ ਕਿ ਹੁਕਮ ਹੈ, ਸਾਰੇ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੋ। ਇਹ ਹੁਕਮ ਹੈ ਗੁਰੂ ਕਾ। ਹੁਕਮ ਮੰਨ ਕੇ ਪੂਰੇ ਭਾਰਤ ਵਿੱਚੋਂ ਬਹੁਤ ਸੰਗਤ ਪਹੁੰਚੀ ਤੇ ਬੜਾ ਭਾਰੀ ਇਕੱਠ ਹੋਇਆ। ਅਤੇ ਫਿਰ ਉਸ ਸਮੇਂ ਸਤਿਗੁਰੂ ਜੀ ਨੇ ਭਰੇ ਇਕੱਠ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਾਲੀ ਪਾਵਨ ਧਰਤੀ ਤੇ ਖੜ੍ਹੇ ਹੋ ਕੇ ਸ੍ਰੀ ਸਾਹਿਬ ਨੂੰ, ਕਿਰਪਾਨ ਨੂੰ ਲਹਿਰਾਉਂਦਿਆਂ ਤੇ ਦੂਸਰੇ ਹੱਥ ਨਾਲ ਉਂਗਲ ਖੜ੍ਹੀ ਕਰਕੇ ਇਸ਼ਾਰਾ ਕੀਤਾ ਕਿ ਇਸ ਸੰਗਤ ਦੇ ਇਕੱਠ ਵਿੱਚੋਂ ਕੋਈ ਇੱਕ ਸਿੱਖ ਉੱਠੇ, ਸੀਸ ਚਾਹੀਦਾ।
ਬੜੀ ਅਜੀਬ ਅਜਬ ਖੇਡ ਸੀ ਤੇ ਬੜਾ ਇੱਕ ਵਾਰੀ ਸਨਾਟਾ ਛਾ ਗਿਆ, ਪਰ ਹੁਕਮ ਸੁਣ ਕੇ ਫੇਰ ਲਾਹੌਰ ਨਿਵਾਸੀ ਭਾਈ ਦਇਆ ਰਾਮ ਜੀ ਉੱਠੇ ਤੇ ਸੀਸ ਭੇਟ ਕੀਤਾ। ਤਰਤੀਬ ਨਾਲ ਪੰਜ ਸਿੱਖਾਂ ਨੇ ਇਉਂ ਹੀ ਸੀਸ ਭੇਟ ਕੀਤੇ। ਭਾਈ ਦਇਆ ਰਾਮ ਜੀ, ਭਾਈ ਧਰਮਚੰਦ ਜੀ, ਭਾਈ ਹਿੰਮਤ ਰਾਏ ਜੀ, ਭਾਈ ਮੋਹਕਮ ਚੰਦ ਜੀ, ਭਾਈ ਸਾਹਿਬ ਚੰਦ ਜੀ, ਸਾਰਿਆਂ ਨੇ ਵਾਰੀ-ਵਾਰੀ ਸੀਸ ਭੇਟ ਕੀਤੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹ ਪੰਜ ਸਿੱਖਾਂ ਦੇ ਸੀਸ ਲਏ ਤੇ ਦੁਬਾਰਾ ਤੋਂ ਸੁਰਜੀਤ ਕੀਤਾ ਤੇ ਫਿਰ ਸਤਿਗੁਰੂ ਜੀ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਇੱਕ ਕਥਾ ਲਿਖੀ ਹੈ ਕਿ ਉਸ ਵੇਲੇ ਦੇ ਚਸ਼ਮਦੀਦ ਗਵਾਹ, ਜਿਹੜੇ ਕਿ 2 ਸਾਲ ਤੋਂ ਲੈ ਕੇ ਬਾਦਸ਼ਾਹ ਔਰੰਗਜ਼ੇਬ ਵੱਲੋਂ ਸੂਹੀਏ ਦਾ ਕੰਮ ਕਰਦੇ ਸਨ, ਜਾਸੂਸੀ ਕਰਦੇ ਸਨ ਔਰੰਗਜ਼ੇਬ ਦੀ ਤਰਫੋਂ, ਅਬੂ ਉਲ ਤੁਰੀਨ, ਜਿਸ ਦਾ ਨਾਮ ਲਿਖਿਆ ਅਬੂ ਉਲ ਤੁਰੀਨ, ਔਰੰਗਜ਼ੇਬ ਵੱਲੋਂ ਭੇਜਿਆ ਹੋਇਆ ਇਹ ਜਾਸੂਸ ਸੀ, ਜਿਹੜਾ ਕਿ 2 ਸਾਲ ਤੋਂ ਲੈ ਕੇ ਇੱਕ ਬ੍ਰਾਹਮਣ ਦੇ ਭੇਸ ਵਿੱਚ ਰਹਿ ਕੇ ਜਾਸੂਸੀ ਕਰਦਾ ਸੀ ਤੇ ਜੋ ਜੋ ਰਿਪੋਰਟ ਹੁੰਦੀ ਸੀ ਉਹ ਔਰੰਗਜ਼ੇਬ ਤੱਕ ਭੇਜਦਾ ਸੀ। ਕਾਫੀ ਸਮਾਂ ਉਸਨੇ ਵਿਚਰ ਕੇ ਅਤੇ ਗੁਲਾਬੇ ਨਾਮ ਦਾ ਇੱਕ ਮਾਲੀ, ਕਦੇ ਉਹਦੇ ਕੋਲ ਬਹਿ ਜਾਣਾ, ਖੜ੍ਹ ਜਾਣਾ, ਗੱਲਾਂ ਕਰਨੀਆਂ, ਇਉਂ ਭੋਲਾ ਜਿਹਾ ਬਣ ਕੇ ਵਿਚਰਦੇ ਫਿਰਨਾ ਤੇ ਜਾਸੂਸੀ ਕਰਨੀ। ਅੰਤਰਜਾਮੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਣੀ ਜਾਣ ਜਾਣਦੇ ਸਨ ਸਭ ਕੁਝ। ਕਦੇ ਕਦੇ ਉਸ ਜਾਸੂਸ ਵੱਲ, ਅਬੂ ਉਲ ਤੁਰੀਨ ਵੱਲ ਤੱਕ ਕੇ ਥੋੜ੍ਹਾ ਜਿਹਾ ਮੁਸਕਰਾ ਦੇਣਾ, ਪਰ ਕਹਿਣਾ ਕੁਝ ਨਾ। ਉਹ ਜਾਣਦੇ ਸਨ ਕਿ ਇਹ ਜਾਸੂਸੀ ਕਰ ਰਿਹਾ ਹੈ। ਉਹ 2 ਸਾਲ ਵਿੱਚ ਉਸ ਜਾਸੂਸ ਤੇ ਕੁਝ ਨਾ ਕੁਝ ਸਿੱਖੀ ਦਾ ਅਸਰ ਹੋਣਾ ਸ਼ੁਰੂ ਹੋਇਆ ਤੇ ਹੁੰਦਾ ਗਿਆ। ਵੇਖਦਾ ਹੈ ਉਹ ਆਪਣੇ ਸ਼ਬਦਾਂ ਵਿੱਚ, ਜਿਵੇਂ ਕਿ ਵਿਰੋਧੀ ਦੂਜੇ ਵਾਸਤੇ ਸ਼ਬਦ ਵਰਤਦਾ, ਐਵੇਂ ਦੀ ਸ਼ਬਦਾਵਲੀ ਵਰਤਦਾ ਸੀ ਜੋ ਡਾਇਰੀ ਉਹ ਭੇਜਦਾ ਸੀ ਔਰੰਗਜ਼ੇਬ ਪਾਸ। ਜਦੋਂ ਇਹਨੇ ਅੱਜ ਇਹ ਕੌਤਕ ਵੇਖਿਆ ਕਿ ਵਿਸਾਖੀ ਵਾਲੇ ਦਿਹਾੜੇ ਤੇ ਭਰੇ ਇਕੱਠ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਰਪਾਨ ਲਹਿਰਾ ਕੇ ਇੱਕ ਸੀਸ ਦੀ ਬੰਦ ਕੀਤੀ ਹੈ ਤੇ ਫਿਰ ਦੂਸਰੇ ਦੀ, ਤੀਸਰੇ ਦੀ, ਚੌਥੇ ਦੀ, ਪੰਜਵੇਂ ਦੀ, ਵਾਰੀ-ਵਾਰੀ ਸਿੱਖਾਂ ਨੇ ਸੀਸ ਭੇਟ ਕੀਤੇ ਨੇ ਤੇ ਫਿਰ ਕਿਵੇਂ ਅੰਮ੍ਰਿਤ ਛਕਾਇਆ। ਵੱਖੋ ਵੱਖ ਇਲਾਕਿਆਂ ਵਿੱਚੋਂ ਆਏ ਸਿੱਖ, ਦੁਨਿਆਵੀ ਤੌਰ ਤੇ ਵੱਖੋ ਵੱਖ ਜਾਤਾਂ ਨਾਲ ਸੰਬੰਧਿਤ ਸਿੱਖ, ਉੱਥੇ ਕੋਈ ਗਰੀਬ ਅਮੀਰ ਦੀ ਗੱਲ ਨਹੀਂ, ਕੋਈ ਇਲਾਕੇ ਦੀ ਗੱਲ ਨਹੀਂ, ਜਿਹੜਾ ਵੀ ਆਵੇ ਸੀਸ ਭੇਟ ਕਰੇ। ਇਸ ਤਰ੍ਹਾਂ ਪੰਜ ਸਿੱਖਾਂ ਨੇ ਸੀਸ ਭੇਟ ਕੀਤੇ ਤੇ ਸਤਿਗੁਰੂ ਜੀ ਦਾ ਇਹ ਮਹਾਨ ਕੌਤਕ ਵੇਖ ਕੇ ਉਹ ਬੜਾ ਹੀ ਅਚੰਭਿਤ ਹੋਇਆ ਜਾਸੂਸ ਅਬੂ ਉਲ ਤੁਰਾਨੀ। ਉਸ ਨੇ ਇਹ ਕੌਤਕ ਤੋਂ ਇੰਨਾ ਪ੍ਰਭਾਵ ਲਿਆ, ਇੰਨਾ ਅਸਰ ਕਬੂਲਿਆ, ਉਹਨੇ ਉਸ ਦਿਨ ਜੋ ਆਖਰੀ ਰਿਪੋਰਟ ਭੇਜੀ ਹੈ, ਜੋ ਆਖਰੀ ਰਿਪੋਰਟ ਭੇਜੀ ਹੈ ਔਰੰਗਜ਼ੇਬ ਨੂੰ, ਉਹਦੇ ਵਿੱਚ ਜਿੱਥੇ ਉਹਨੇ ਪਹਿਲਾਂ ਦੀ ਡਾਇਰੀ ਭੇਜਦਾ ਰਿਹਾ ਤੇ ਅੱਜ ਵੀ ਉਹਨੇ ਅੱਜ ਦੀ ਇਹ ਅੱਖੀਂ ਡਿੱਠੀ ਜਿਹੜੀ ਡਾਇਰੀ ਹੈ, ਜੋ ਕੁਝ ਵੇਖਿਆ ਉਹਨੇ ਭੇਜਿਆ ਤੇ ਨਾਲ ਹੀ ਇਹ ਵੀ ਭੇਜ ਦਿੱਤਾ ਕਿ ਮੇਰੇ ਵੱਲੋਂ ਅਸਤੀਫਾ, ਮੈਂ ਤੁਹਾਡਾ ਨੌਕਰ ਨਹੀਂ ਅੱਜ ਤੋਂ। ਮੇਰੇ ਤੇ ਇਸ ਰੂਹਾਨੀ ਹਸਤੀ ਦਾ, ਜਿਨ੍ਹਾਂ ਨੂੰ ਮੈਂ ਮਾੜੇ ਸ਼ਬਦਾਂ ਨਾਲ ਕਹਿੰਦਾ ਰਿਹਾ ਤੇ ਲਿਖਦਾ ਰਿਹਾ, ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਮੇਰੇ ਤੇ ਅਜਿਹਾ ਅਸਰ ਹੋ ਗਿਆ ਕਿ ਅੱਜ ਮੈਂ ਵੀ ਇਹਨਾਂ ਦਾ ਸਿੰਘ ਸਜਣ ਲੱਗਿਆ ਹਾਂ। ਪਹਿਲਾ ਨਾਮ ਉਹਦਾ ਅਬੂ ਉਲ ਤੁਰਾਨੀ ਸੀ ਤੇ ਅੰਮ੍ਰਿਤ ਛਕਿਆ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਜਮੇਰ ਸਿੰਘ ਨਾਂ ਰੱਖਿਆ ਉਸ ਜਾਸੂਸ ਦਾ। ਜਦੋਂ ਕਿ ਉਹ ਕਲਗੀਧਰ ਜੀ ਦੀ ਰੱਬੀ ਸ਼ਖਸੀਅਤ ਤੋਂ ਪ੍ਰਭਾਵਿਤ ਹੋਇਆ, ਜਿਵੇਂ ਭਾਈ ਨੰਦ ਲਾਲ ਜੀ ਲਿਖਦੇ ਨੇ, ਖਾਲਸੋ ਬੇਕੀਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ। ਕਿ ਸੱਚ ਦਾ ਦਰਸ਼ਨ ਕਰਾਉਣ ਵਾਲਾ ਸੱਚ ਸਰੂਪ, ਇਹ ਐਸਾ ਦਰਪਣ, ਐਸਾ ਸ਼ੀਸ਼ਾ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿੱਥੇ ਆ ਕੇ ਬੰਦੇ ਦਾ ਮਨ ਪੁਣਿਆ ਜਾਂਦਾ ਹੈ, ਆਪਾ ਵੇਖਣ ਦਾ ਸਮਾਂ ਪ੍ਰਾਪਤ ਹੁੰਦਾ ਹੈ। ਇਹ ਹਸਤੀ ਇਹੋ ਜਿਹੀ ਰੱਬੀ ਤਾਕਤ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਮੁਕਾਬਲਾ ਕੋਈ ਨਹੀਂ। ਨਾਲ ਆਖਰੀ ਡਾਇਰੀ 'ਚ ਉਹਨੇ ਇਹ ਲਿਖਿਆ ਸੀ ਕਿ ਐ ਔਰੰਗਜ਼ੇਬ, ਤੇਰੇ ਜਿਹੜੇ ਤਖਤ ਨੇ ਤੇਰੇ ਵੱਲੋਂ, ਭਾਵੇਂ ਉਹ ਦਿੱਲੀ ਦਾ ਹੈ, ਆਗਰੇ ਦਾ ਹੈ, ਲਾਹੌਰ ਦਾ ਹੈ, ਕਲਾਨੌਰ ਦਾ ਹੈ, ਉਹਨਾਂ ਦੀ ਸ਼ਾਨੋ ਸ਼ੌਕਤ ਅੱਜ ਇਸ ਦਰਬਾਰ ਅੱਗੇ ਮੈਨੂੰ ਫਿੱਕੀ ਦਿਖਾਈ ਦਿੱਤੀ ਹੈ। ਭਾਵੇਂ ਇਹ ਪਹਾੜੀਆਂ ਵਿੱਚ ਬਣਾਇਆ ਸਜਾਇਆ ਸਥਾਨ ਹੈ, ਪਹਾੜੀਆਂ ਵਿੱਚ ਇਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੁੱਲ ਲੈ ਕੇ ਜਗ੍ਹਾ ਇਹ ਬਣਾਈ, ਉਹਨੂੰ ਸਜਾਇਆ ਕਲਗੀਧਰ ਸੱਚੇ ਪਾਤਸ਼ਾਹ ਨੇ। ਪਰ ਇਹਦਾ ਜਿਹੜਾ ਦਬਦਬਾ, ਇਹਦੀ ਚਮਕ ਦਮਕ, ਇਹਦਾ ਰੋਹਬ ਜਿਹੜਾ ਮੈਂ ਅੱਜ ਤੱਕਿਆ, ਮੈਂ ਧੁਰ ਤੱਕ ਇਹ ਮਹਿਸੂਸ ਕੀਤਾ ਕਿ ਤੇਰੇ ਜਿਹੜੇ ਤੇਰੇ ਤਖਤ ਨੇ ਬਾਦਸ਼ਾਹ, ਤੇਰੇ ਵੱਲੋਂ ਬਣਾਏ ਤਖਤ ਨੇ, ਉਹ ਫਿੱਕੇ ਦਿਖਾਈ ਦਿੱਤੇ ਨੇ। ਅੱਜ ਇਸ ਪ੍ਰਭਾਵ ਨੂੰ ਕਬੂਲਦਾ ਹੋਇਆ ਮੈਂ ਸਿੱਖੀ ਧਾਰਨ ਕਰਨ ਲੱਗਿਆ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਤੇ ਸਿਰ ਰੱਖ ਕੇ ਉਸ ਅਬੂ ਤੁਰਾਨੀ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਤੇ ਸਿਰ ਰੱਖ ਕੇ ਖਿਮਾ ਯਾਚਨਾ ਕੀਤੀ ਕਿ ਐ ਸਤਿਗੁਰੂ ਜੀ, ਮੈਂ ਆਪ ਜੀ ਦੀਆਂ ਖਬਰਾਂ ਬਾਦਸ਼ਾਹ ਔਰੰਗਜ਼ੇਬ ਤੱਕ ਪਹੁੰਚਾਉਂਦਾ ਰਿਹਾ ਹਾਂ ਅਤੇ ਜੋ ਵਿਰੋਧੀ ਸ਼ਬਦਾਵਲੀ ਵਰਤਦਾ ਮੈਂ ਉਹ ਸ਼ਬਦ ਵਰਤਦਾ ਰਿਹਾ ਹਾਂ ਲਿਖਣ ਵਿੱਚ ਤੁਹਾਡੇ ਪ੍ਰਤੀ। ਅੱਜ ਮੈਂ ਖਿਮਾ ਮੰਗਦਾ ਹਾਂ, ਜਿੱਥੇ ਤੁਸੀਂ ਇਹ ਜਿਹੜੇ ਗੁਰੂ ਨਾਨਕ ਨਾਮ ਲੇਵਾ ਸਿੱਖ ਹਨ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ ਰਹੇ ਹੋ, ਮੇਰੇ ਤੇ ਵੀ ਦਇਆ ਕਰੋ, ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ ਕੇ ਆਪਣਾ ਸਿੱਖ ਬਣਾ ਲਓ, ਆਪਣਾ ਸਿੰਘ ਸਜਾ ਲਓ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਿਮਾ ਕਰਦਿਆਂ ਹੋਇਆਂ ਉਸ ਜਾਸੂਸ ਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕੀਤੀ ਅਤੇ ਅਜਮੇਰ ਸਿੰਘ ਨਾਮ ਰੱਖਿਆ। ਜਿਵੇਂ ਦਾਸ ਨੇ ਪਹਿਲਾਂ ਬੇਨਤੀ ਕੀਤੀ ਹੈ ਕਿ ਆਖਰੀ ਰਿਪੋਰਟ ਭੇਜਦਿਆਂ ਹੋਇਆਂ ਉਸ ਜਾਸੂਸ ਨੇ ਇਹ ਵੀ ਨਾਲ ਤਾੜਨਾ ਭਰੇ ਲਹਿਜੇ 'ਚ ਔਰੰਗਜ਼ੇਬ ਨੂੰ ਆਖਿਆ ਸੀ ਕਿ ਐ ਬਾਦਸ਼ਾਹ, ਕਦੀ ਭੁੱਲ ਕੇ ਇਸ ਸਤਿਗੁਰੂ ਨਾਲ ਟੱਕਰ ਲੈਣ ਦਾ ਖਿਆਲ ਨਾ ਬਣਾਉਣਾ। ਅਗਰ ਗੁਰੂ ਗੋਬਿੰਦ ਸਿੰਘ ਜੀ ਨਾਲ ਟੱਕਰ ਲਏਗਾ ਤੇ ਤੇਰਾ ਖਾਨਦਾਨ, ਤੇਰੀਆਂ ਫੌਜਾਂ ਤਹਿਸ ਨਹਿਸ ਹੋ ਜਾਣਗੀਆਂ, ਢਹਿ ਢੇਰੀ ਹੋ ਜਾਣਗੀਆਂ। ਇਹ ਏਡੀ ਵੱਡੀ ਹਸਤੀ ਹਨ। ਸੋ ਸਾਧ ਸੰਗਤ, ਉਹ ਕਲਗੀਧਰ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਬਹੁਤ ਵੱਡੇ ਭਾਰੀ ਇਕੱਠ ਵਿੱਚ ਫਿਰ ਲਗਾਤਾਰ ਇੱਕ ਵਾਰੀ ਤਾਂ ਐਡਾ ਸਨਾਟਾ ਛਾ ਗਿਆ ਸੀ, ਕਿਸੇ ਕਿਸੇ ਨੇ ਉੱਠ ਕੇ ਉਸ ਭਾਰੀ ਇਕੱਠ ਵਿੱਚੋਂ ਮਾਤਾ ਜੀ ਕੋਲ ਜਾ ਕੇ ਸ਼ਿਕਾਇਤ ਵੀ ਕੀਤੀ ਕਿ ਮਾਤਾ ਜੀ, ਆਪਣੇ ਸੁਪੁੱਤਰ ਨੂੰ, ਆਪਣੇ ਲਾਲ ਨੂੰ ਸਮਝਾਓ, ਅੱਜ ਉਹ ਆਪਣੇ ਸਿੱਖਾਂ ਦੇ ਸਿਰ ਵੱਢਣ ਲੱਗ ਪਏ ਨੇ। ਪਹਿਲੇ ਗੁਰੂਆਂ ਨੇ ਐਵੇਂ ਨਹੀਂ ਕੀਤਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਐਵੇਂ ਸਿਰ ਨਹੀਂ ਸਨ ਕੱਟੇ, ਇਹ ਤਾਂ ਤੁਹਾਡੇ ਲਾਲ ਜੀ ਤਾਂ ਸਿਰ ਹੀ ਵੱਢਣ ਲੱਗ ਪਏ ਨੇ। ਸ਼ਿਕਾਇਤਾਂ ਵੀ ਕੀਤੀਆਂ, ਅਕਸਰ ਘਬਰਾ ਗਏ ਸਨ, ਕਈ ਖਿਸਕ ਗਏ ਸਨ, ਇਤਿਹਾਸ ਲਿਖਦਾ ਹੈ। ਪਰ ਜਿਨ੍ਹਾਂ ਦੇ ਅੰਦਰ ਦ੍ਰਿੜਤਾ ਸੀ, ਜਿਨ੍ਹਾਂ ਨੂੰ ਗੁਰੂ ਨਾਨਕ ਸਰੂਪ ਦਰਸ਼ਨ ਹੋ ਰਹੇ ਸਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਿੱਚੋਂ, ਉਹਨਾਂ ਨੇ ਹੁਕਮ ਨੂੰ ਸੱਤ ਕਰਕੇ ਮੰਨਣਾ ਕੀਤਾ। ਅੰਮ੍ਰਿਤ ਹੈ ਕੀ? ਅੰਮ੍ਰਿਤ ਗੁਰੂ ਦਾ ਹੁਕਮ ਹੈ। ਜੇ ਸਤਿਗੁਰੂ ਆਖੇ ਚਰਨਾਂ ਦਾ ਅੰਮ੍ਰਿਤ ਲਵੋ, ਜਿਸ ਨੇ ਸਿੱਖੀ ਧਾਰਨ ਕਰਨੀ ਹੈ ਤੇ ਹੁਕਮ ਮੰਨਣ ਵਾਲਾ ਸਤ ਬਚਨ ਕਹਿੰਦਾ, ਕਿੰਤੂ ਪਰੰਤੂ ਨਹੀਂ ਕਰਦਾ। ਜੇ ਹੁਕਮ ਹੋਇਆ ਕਿ ਹੁਣ ਖੰਡੇ ਬਾਟੇ ਦਾ ਅੰਮ੍ਰਿਤ ਛਕੋ ਤਾਂ ਸਿੱਖ ਕਿੰਤੂ ਪਰੰਤੂ ਨਹੀਂ ਕਰਦਾ, ਸਤ ਕਰਕੇ ਹੁਕਮ ਮੰਨਣਾ ਕਰਦਾ। ਸੋ ਉਹ ਜਿਹੜਾ ਅੱਖੀਂ ਵੇਖਿਆ ਕੌਤਕ ਉਸ ਜਾਸੂਸ ਨੇ ਕਿ ਜਿਹੜਾ ਇਸ ਵੇਲੇ ਜੋ ਅੰਮ੍ਰਿਤ ਤਿਆਰ ਕੀਤਾ ਗਿਆ, ਉਹਨੇ ਲਿਖਿਆ ਕਿ ਬਿਨਾਂ ਕੁੰਡਿਆਂ ਤੋਂ ਇੱਕ ਲੋਹੇ ਦੀ ਕੜਾਹੀ ਲਈ ਗਈ, ਸਤਲੁਜ ਵਿੱਚੋਂ ਲਿਆ ਕੇ ਜਲ ਪਾਇਆ ਗਿਆ, ਮਾਤਾ ਜੀਤੋ ਜੀ ਨੇ ਵਿੱਚ ਪਤਾਸੇ ਪਾਏ, ਕੋਈ ਬਾਣੀਆਂ ਪੜ੍ਹ ਕੇ ਇਹਨਾਂ ਨੇ ਆਬ ਹਯਾਤ ਤਿਆਰ ਕੀਤਾ, ਅੰਮ੍ਰਿਤ ਤਿਆਰ ਕੀਤਾ, ਉਹ ਛਕਾਇਆ ਗਿਆ।
ਉਹਦੇ 'ਚ ਕਿੰਨੀ ਕੁ ਵੱਡੀ ਤਾਕਤ ਆ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਜਿਹੜਾ ਸਮਾਂ, ਜਿਹੜੇ ਕੌਤਕ ਮੈਂ ਤੱਕੇ ਨੇ, ਉਹਨਾਂ ਨੂੰ ਬਿਆਨ ਨਹੀਂ ਕਰ ਸਕਦਾ। ਤੇ ਅੱਜ ਤੋਂ ਮੈਂ ਇਹਨਾਂ ਦਾ ਸਿੱਖ ਬਣ ਗਿਆ, ਇਹਨਾਂ ਦੀ ਹਸਤੀ ਤੋਂ ਕਾਇਲ ਹੋ ਗਿਆ, ਕੁਰਬਾਨ ਹੋ ਗਿਆ ਹਾਂ। ਤੁਹਾਨੂੰ ਮੈਂ ਅਸਤੀਫਾ ਭੇਜਦਾ। ਕਿੱਡੀ ਵੱਡੀ ਸ਼ਕਤੀ, ਕਿੰਨੀ ਵੱਡੀ ਤਾਕਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ, ਜਿਨ੍ਹਾਂ ਨੇ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਪਰ ਪ੍ਰਾਪਤ ਕੌਣ ਕਰਦੇ ਨੇ? ਭਾਗਾਂ ਵਾਲੇ। ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਹਨ ਕਿ ਜਿਹੜਾ ਮਨਮੁਖ ਹੈ ਉਹਨੂੰ ਅੰਮ੍ਰਿਤ ਵੀ ਚੰਗਾ ਨਹੀਂ ਲੱਗਦਾ। ਉਹਦੀ ਰਹਿਤ, ਉਹਦੀ ਸੋਚ ਕੀ ਹੈ ਕਿ ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ। ਜਿਹੜਾ ਨਾਸਤਕ ਬੰਦਾ ਹੈ ਨਾ, ਰੱਬ ਨੂੰ ਮੰਨਣ ਵਾਲਾ ਜਿਹਦਾ ਮਨ ਨਹੀਂ ਹੈ, ਜਿਹਦਾ ਮਨ ਗੁਰੂ ਦੇ ਹੁਕਮ ਨੂੰ ਮੰਨਣ ਲਈ ਤਿਆਰ ਨਹੀਂ ਹੁੰਦਾ, ਆਖਿਆ ਉਹਨੂੰ ਵਿਉ ਚੰਗੀ ਲੱਗਦੀ ਹੈ, ਅੰਮ੍ਰਿਤ ਬੁਰਾ ਲੱਗਦਾ ਹੈ। ਉਹਨੂੰ ਸਤਸੰਗੀਆਂ ਵਾਲੇ ਵਿਚਾਰ ਜਾਂ ਗੁਰਬਾਣੀ ਦੀ ਵਿਚਾਰ, ਗੁਰਬਾਣੀ ਸਰਵਣ ਕਰਨੀ ਚੰਗੀ ਨਹੀਂ ਲੱਗਦੀ। ਉਹਨੂੰ ਦੁਨਿਆਵੀ ਅਸ਼ਲੀਲ ਗੀਤ ਚੰਗੇ ਲੱਗਦੇ ਨੇ, ਉਹ ਲੱਗਦਾ ਕਿ ਇਹ ਅੰਮ੍ਰਿਤ ਹੈ। ਪਰ ਇਹ ਕਿਹਦੀ ਗੱਲ ਹੈ? ਇਹ ਨਾਸਤਕ ਦੀ ਗੱਲ ਹੈ, ਮਨਮੁਖ ਦੀ ਗੱਲ ਹੈ। ਜਿਹੜੇ ਗੁਰਮੁਖ ਨੇ ਉਹ ਗੁਰੂ ਦਾ ਹੁਕਮ ਮੰਨਦੇ ਆ, ਉਹ ਕਿੰਤੂ ਪਰੰਤੂ ਨਹੀਂ ਕਰਦੇ, ਉਹ ਸੁਝਾਅ ਨਹੀਂ ਦਿੰਦੇ, ਉਹ ਆਪਣੇ ਵਿਚਾਰ ਨਹੀਂ ਰੱਖਦੇ ਗੁਰੂ ਅੱਗੇ। ਉਹ ਤਾਂ ਜੋ ਗੁਰ ਕਹੈ ਸੋਈ ਭਲ ਮਾਨੋ, ਇਸ ਤੇ ਅਮਲ ਕਰਦੇ ਨੇ ਕਿ ਗੁਰੂ ਨੇ ਜੋ ਹੁਕਮ ਕਰ ਦਿੱਤਾ ਇਹ ਮੇਰੇ ਭਲੇ ਵਾਸਤੇ ਹੈ, ਮੇਰੇ ਲਾਭ ਹਿੱਤ ਹੈ, ਮੇਰੇ ਵਾਸਤੇ ਹੈ, ਮੈਂ ਸਤ ਕਰਕੇ ਮੰਨਦਾ ਵਾਂ, ਮੇਰਾ ਫਾਇਦਾ ਹੋਵੇ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ Nanaksar ਕਲੇਰਾਂ ਵਾਲੇ ਨੇ ਥਾਂ ਥਾਂ ਤੇ ਜਾ ਕੇ ਕੀ ਪ੍ਰਚਾਰ ਕੀਤਾ? ਬਾਬਾ ਈਸ਼ਰ ਸਿੰਘ ਜੀ ਨੇ ਇਹ ਥਾਂ ਥਾਂ ਤੇ ਪ੍ਰਚਾਰ ਕੀਤਾ ਕਿ ਵੱਧ ਤੋਂ ਵੱਧ ਸਤਿਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਜੁਗੋ ਜੁਗ ਅਟਲ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਸੰਗਤ ਉਹਨਾਂ ਦੀ ਜ਼ਰੂਰ ਕਰਨੀ ਹੈ ਜਿਹੜੇ ਗੁਰੂ ਨੂੰ ਸਮਰਪਿਤ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਦੇ ਨੇ, ਉਹਨਾਂ ਦੀ ਸੰਗਤ ਕਰਨੀ ਹੈ। ਪਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਤੇ ਜਿਹੜਾ ਹੁਕਮ ਕੀਤਾ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਦਾ, ਭਾਈ ਉਹ ਛਕੋ। ਉਦਾਹਰਣਾਂ ਦੇ ਦੇ ਕੇ ਇੰਨੀ ਵੱਡੀ ਕਿਰਪਾ ਕਰਦੇ ਸਨ ਧੰਨ ਬਾਬਾ ਈਸ਼ਰ ਸਿੰਘ ਜੀ, ਜਿਨ੍ਹਾਂ ਨੇ ਸਮਾਂ ਵੇਖਿਆ ਜਾਂ ਜਿਹੜੇ ਸਰੀਰ ਕਰਕੇ ਮੌਜੂਦ ਨੇ, ਉਹਨਾਂ ਦੇ ਪੁਰਖਿਆਂ ਨੇ, ਪਿਤਾ ਪਿਤਾਮਾ ਨੇ ਸਮਾਂ ਤੱਕਿਆ। ਉਹ ਦੱਸਦੇ ਨੇ ਕਿ ਉਹਨਾਂ ਦੀ ਰੂਹਾਨੀ ਤਾਕਤ ਕਿੱਡਾ ਅਸਰ ਕਰਦੀ ਸੀ, ਕਿੰਨਾ ਪ੍ਰਭਾਵ ਪਾਉਂਦੀ ਸੀ। ਬਾਬਾ ਜੀ ਅੰਮ੍ਰਿਤ ਦੀ ਦਾਤ ਨੂੰ ਹਮੇਸ਼ਾ ਹੀ ਮਹਾਨਤਾ ਵਾਲੀ ਗੱਲ ਕਹਿੰਦੇ ਸਨ ਕਿ ਗੁਰੂ ਦਾ ਹੁਕਮ ਮੰਨਣਾ ਚਾਹੀਦਾ ਹੈ। ਚੌਧਰੀ ਡੱਲੇ ਦੀ ਉਦਾਹਰਣ ਦੇ ਕੇ, ਹੋਰ ਸਿੱਖਾਂ ਦੀਆਂ ਉਦਾਹਰਣਾਂ ਦੇ ਕੇ ਕਿ ਜਿਹੜੇ ਨਹੀਂ ਛਕਦੇ ਸਨ, ਸਤਿਗੁਰੂ ਜੀ ਨੇ ਆਖਿਆ ਜੇ ਦਰਗਾਹ 'ਚ ਥਾਂ ਲੈਣੀ ਹੈ, ਖਾਲਸਾ ਪੰਥ ਵਿੱਚ ਸ਼ਾਮਲ ਹੋਣਾ ਹੈ, ਫਿਰ ਹੁਣ ਵਾਲੀ ਮਰਯਾਦਾ ਨੂੰ, ਹੁਣ ਵਾਲੇ ਹੁਕਮ ਨੂੰ ਮੰਨਣਾ ਹੀ ਪਏਗਾ। ਆਪਣੀ ਮਰਜ਼ੀ ਕਿਸੇ ਦੀ ਕੋਈ ਨਹੀਂ ਹੈ। ਪੰਜਾਬ ਦੀ ਧਰਤੀ ਤੇ ਮੋਗੇ ਇਲਾਕੇ 'ਚ ਧੰਨ ਬਾਬਾ ਈਸ਼ਰ ਸਿੰਘ ਜੀ ਇੱਕ ਨਗਰ ਵਿੱਚ ਗਏ। ਇੱਕ ਨਗਰ ਵਿੱਚ ਗਏ ਤੇ ਨਗਰ ਵਾਲਿਆਂ ਨੇ ਇੱਕ ਜਿਹੜਾ ਕਮਰਾ ਸੀ, ਉਹਦੇ ਵਿੱਚ ਰਿਹਾਇਸ਼ ਦਾ ਪ੍ਰਬੰਧ ਕੀਤਾ ਤੇ ਉੱਥੇ ਹੀ ਇੱਕ ਮਹਾਂਪੁਰਸ਼ ਪਹਿਲਾਂ, ਕੁਝ ਸਮਾਂ ਪਹਿਲਾਂ ਠਹਿਰ ਕੇ ਗਏ ਸਨ। ਵੈਸੇ ਤੇ ਉਹਨਾਂ ਦੇ ਨਾਮ ਨਾਲ ਵੀ ਸਿੰਘ ਲੱਗਦਾ ਸੀ, ਪਰ ਅੰਮ੍ਰਿਤ ਨਹੀਂ ਸੀ ਛਕਿਆ। ਜਦੋਂ ਉਸੇ ਥਾਂ ਤੇ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲਿਆਂ ਦੀ ਰਿਹਾਇਸ਼ ਕਰਾਉਣ ਲੱਗੇ, ਬਾਬਾ ਜੀ ਨੇ ਪਤਾ ਕੀ ਬਚਨ ਕੀਤਾ? ਧੰਨ ਬਾਬਾ ਈਸ਼ਰ ਸਿੰਘ ਜੀ ਕਹਿੰਦੇ, ਗਿੱਦੜ ਦੇ ਘੁਰਨੇ 'ਚ ਸ਼ੇਰ ਨੂੰ ਵਾੜਨ ਲੱਗੇ ਹੋ। ਕਹਿੰਦੇ ਨੇ, ਗਿੱਦੜ ਦੇ ਘੁਰਨੇ ਵਿੱਚ ਸ਼ੇਰ ਨੂੰ ਵਾੜਨ ਲੱਗੇ ਹੋ, ਭਾਵ ਇੱਥੇ ਤਾਂ ਉਹਨਾਂ ਦੀ ਰਿਹਾਇਸ਼ ਕਰਾਈ ਜਿਨ੍ਹਾਂ ਅੰਮ੍ਰਿਤ ਨਹੀਂ ਸੀ ਛਕਿਆ, ਅਸੀਂ ਤੇ ਕਲਗੀਧਰ ਦੇ ਸਿੰਘ ਵੀ ਹਾਂ। ਧੰਨ ਬਾਬਾ ਈਸ਼ਰ ਸਿੰਘ ਜੀ ਇਹ ਵੀ ਬਚਨ ਕਰਦੇ ਸਨ, ਜਿੱਥੇ ਅਸੀਂ ਇਹ ਜਿਵੇਂ ਇਹ ਨਾ ਸਮਝਣਾ ਕਿ ਕੇਵਲ ਸਾਧ ਨੇ, ਸਿੰਘ ਵੀ ਹਾਂ, ਅੰਮ੍ਰਿਤ ਛਕਿਆ, ਕਲਗੀਧਰ ਦੇ ਸਿੰਘ ਵੀ ਹਾਂ। ਸੋ ਸਾਧ ਸੰਗਤ, ਆਪ ਵਧਾਈ ਦੇ ਪਾਤਰ ਹੋ ਕਿ ਰਲ ਮਿਲ ਕੇ ਸਾਰੇ ਨੌਜਵਾਨ ਸਾਰੀ ਸੰਗਤ ਦਾ ਸਹਿਯੋਗ ਲੈ ਕੇ ਵੱਡਾ ਉਪਰਾਲਾ ਕਰਦੇ ਹੋ। ਖਾਲਸਾ ਦਿਵਸ, ਖਾਲਸਾ ਸਾਜਨਾ ਦਿਵਸ ਦਾ ਮਨਾਉਣ ਦਾ ਉਪਰਾਲਾ, ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲਿਆਂ ਦੇ ਜਨਮ ਦਿਹਾੜਾ ਮਨਾਉਣ ਦਾ ਉਪਰਾਲਾ, ਇਹ ਉੱਦਮ ਕਰਦੇ ਹੋ। ਸਮਾਂ ਮਿਲਦਾ ਹੈ ਸਾਨੂੰ ਸੰਗਤ ਕਰਨ ਦਾ, ਗੁਰੂ ਦੇ ਬਚਨ ਸਰਵਣ ਕਰਨ ਦਾ ਤੇ ਫਿਰ ਗੁਰੂ ਵਾਲੇ ਬਣਨ ਦਾ। ਗੱਲ ਤਾਂ ਸਿਰੇ ਤੇ ਉੱਥੇ ਹੀ ਪਹੁੰਚਣੀ ਹੈ ਕਿ ਸੁਣੀ ਛੱਡ ਦਿੱਤੀ, ਅਸੀਂ ਉੱਥੋਂ ਤੱਕ ਇੰਨਾ ਵੀ ਨਾ ਮੰਨਣਾ ਕੀਤਾ ਕਿ ਅੰਮ੍ਰਿਤ ਛਕੀਏ, ਫਿਰ ਤਾਂ ਸਿਰਫ ਸੁਣਨ ਤੱਕ ਹੀ ਸੀਮਤ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਫਰਮਾਨ ਹੈ, ਰਹਿਤ ਰਹਿਤ ਰਹਿ ਜਾਹੇ ਵਿਕਾਰਾ, ਕਿ ਗੁਰੂ ਦਾ ਹੁਕਮ ਮੰਨ ਕੇ ਅੰਮ੍ਰਿਤ ਪਾਨ ਕਰੇ, ਗੁਰੂ ਵਾਲਾ ਬਣੇ, ਰਹਿਤ ਰੱਖੇ, ਜਿਹੜੇ ਆ ਦੁਨਿਆਵੀ ਪ੍ਰਭਾਵ ਨੇ ਗੁਰੂ ਨਾਲੋਂ ਦੂਰ ਦੂਰ ਰੱਖਣ ਵਾਲੇ, ਉਹ ਮਗਰੋਂ ਲਹਿੰਦੇ ਜਾਂਦੇ, ਉਹ ਪ੍ਰਭਾਵ ਘਟਦਾ ਜਾਂਦਾ ਤੇ ਹਟਦਾ ਜਾਂਦਾ ਹੈ। ਇੱਕ ਦਿਨ ਗੁਰੂ ਨੂੰ ਸਮਰਪਿਤ ਹੋ ਜਾਂਦਾ ਹੈ। ਤੇ ਜਿੱਥੇ ਅੱਜ ਇਹ ਤੁਸੀਂ ਦਿਵਸ ਮਨਾ ਰਹੇ ਹੋ, ਉੱਥੇ ਨਾਲ ਭਗਤ ਧੰਨਾ ਜੀ ਦਾ ਜਨਮ ਦਿਹਾੜਾ ਵੀ ਹੈ। ਦਾਸ ਸਾਰੀ ਸੰਗਤ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਤੇ ਬਾਬਾ ਈਸ਼ਰ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਜਿੱਥੇ ਮੁਬਾਰਕਾਂ ਦਿੰਦਾ ਹੈ, ਉੱਥੇ ਭਗਤ ਧੰਨਾ ਜੀ ਦੇ ਜਨਮ ਦਿਹਾੜੇ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੈ। ਦਾਸ ਤੋਂ ਬਾਅਦ ਬਾਬਾ ਸੇਵਾ ਸਿੰਘ ਜੀ ਨਾਨਕਸਰ ਵਾਲੇ ਕਿਰਪਾ ਕਰਨੀ ਹੈ ਅਤੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਪਰਵਾਨਾ, ਜਿਨ੍ਹਾਂ ਨੂੰ ਅਕਸਰ ਹੀ ਗੁਰਦੁਆਰਾ ਮੰਜੀ ਸਾਹਿਬ ਤੋਂ ਆਪਾਂ ਕਥਾ ਕਰਦੇ ਹਾਂ, ਸਰਵਣ ਕਰਦੇ ਹਾਂ, ਜਿਨ੍ਹਾਂ ਨੇ ਵਿੱਦਿਆ ਉਚੇਚੇ ਤੌਰ ਤੇ ਪ੍ਰਾਪਤ ਕੀਤੀ।
ਤੇ ਵਿੱਦਿਆ ਨੂੰ ਅੱਗੇ ਸੰਗਤ ਦੇ ਸਾਹਮਣੇ ਡਟ ਕੇ ਨਿਧੜਕ ਹੋ ਕੇ ਰੱਖਣਾ, ਸਿੱਖੀ ਦੀ ਗੱਲ ਕਰਨੀ, ਗੁਰੂ ਚਰਨਾਂ ਦਾ ਆਸਰਾ ਲੈ ਕੇ ਨੌਜਵਾਨਾਂ ਦੇ ਸੰਗਤ ਦੇ ਬੇਨਤੀ ਕਰਨ ਤੇ ਇੱਥੇ ਪਧਾਰੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਦਾਸ ਇੱਥੇ ਹੀ ਖਿਮਾ ਜਾਚਨਾ ਕਰਦਾ, ਖਿਮਾ ਮੰਗਦਾ। ਪਿਆਰ ਸਹਿਤ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।